ਆਖਿਰ ਕਿਉਂ? ਕਿਉਂ ਲੱਗਦਾ ਜੋ ਮਿਲਿਆ ਉਹ ਕੁਝ ਵੀ ਨਹੀਂ, ਜੋ ਨਹੀਂ ਮਿਲਦਾ ਉਹੀ ਕੀਮਤੀ ਕਿਉਂ? ਜਿੰਨੀ ਮਿਹਨਤ ਕੀਤੀ ਉਹਦਾ ਫਲ ਨਹੀਂ ਮਿਲਿਆ, ਦੂਜੇ ਦੀ ਕਿਸਮਤ ਮੇਰੇ ਨਾਲੋਂ ਵਧੀਆ ਕਿਉਂ? ਮੈਨੂੰ ਜੋ ਮਿਲਿਆ ਮੈਂ ਮਿਹਨਤ ਤੇ ਅਕਲ ਨਾਲ ਕਮਾਇਆ, ਦੂਜੇ ਨੂੰ ਤਾਂ ਐਵੇਂ ਬਾਈ ਲੱਕ ਕਿਉਂ? ਮੇਰਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਏ, ਦੂਜਾ ਮੇਰੇ ਨਾਲੋਂ ਫਿੱਟ ਕਿਉਂ? ਯਾਰ, ਮੇਰੇ ਕੋਲ ਤਾਂ ਪੈਸਾ ਟਿਕਦਾ ਹੀ ਨਹੀਂ, ਦੂਜੇ ਦੀ ਇੰਨੀ ਚੜ੍ਹਾਈ ਕਿਉਂ? ਮੇਰੇ ਵਾਲੀ ਤਾਂ ਬਸ ਸਧਾਰਨ ਜਿਹੀ ਹੈ, ਦੂਜੇ ਦੀ ਇੰਨੀ ਸੋਹਣੀ ਕਿਉਂ?